ਨਹੀਂ, ਪਹਿਲਾਂ ਇਨੌਗਰੇਸ਼ਨ।
चलिए सर।
ਆਜੋ, ਬੈਠ ਜਾਓ।
ਸਰ, ਆਹ ਮੰਤਰੀ ਸਾਹਿਬ ਗੱਲ ਕਰਨਗੇ ਸਰ, ਮੰਤਰੀ ਜੀ।
हाँ, सामने आएंगे, बस सामने।
ਪਿੱਛੇ ਹੋ ਜਾਓ, ਪਿੱਛੇ ਥੋੜਾ।
ਪਿੱਛੇ ਹੋ ਜਾਓ ਭਾਈ, ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਮੈਂ ਉਹਨੂੰ ਭੇਜ ਦੇ ਚੰਡੀਗੜ੍ਹ। ਕਾਕਾ, ਕੀ ਕਰਨ ਦੇ ਹੋ?
ਆਓ ਸਰ, ਉਧਰ ਆਓ, ਉਧਰ ਆਓ।
ਭਾਜੀ ਯਾਰ, ਥੋੜਾ ਪਿੱਛੇ ਨਾ ਆਓ ਤੁਸੀਂ ਜੀ, ਉੱਧਰ ਆ ਜਾਓ ਜੀ। ਹੋਰ ਹੈ ਕੋਈ?
हाँ जी सर, हाँ जी सर। ये जो प्रोजेक्ट है, ये अ, इसी
ਪਹਿਲਾਂ ਇਹ ਦੱਸੋ, ਕਿੰਨੇ ਸਾਲਾਂ ਦਾ ਰੁਕਿਆ?
पंद्रह सालों ਦਾ, ਫਿਫਟੀਨ ਇਅਰਸ ਇਹ ਰੁਕੇ ਹੋਇਆ ਸੀ। ਇਹ ਪ੍ਰੋਜੈਕਟ ਦੋ ਹਜ਼ਾਰ ਨੌਂ ਵਿੱਚ ਸਟਾਰਟ ਹੋਇਆ ਸੀ ਸਰ। ਮੇਰੇ ਤੋਂ ਬਾਤ ਕਰੋ।
ਆਜੋ ਇੱਧਰ ਹੀ।
ਹਾਂਜੀ, ਰੈਡੀ ਸਰ? ਹਾਂਜੀ ਸਰ, ਅੱਜ ਦਾ ਇੱਕ ਸ਼ੁਰੂਆਤ।
ਮਾਈਕ ਉਧਰ ਨੂੰ ਕਰਨਾ ਪਹਿਲਾਂ।
ਇੱਕ ਮਿੰਟ ਸਰ, ਮਾਈਕ ਤੇ ਕਰ ਲਈ ਆਵਾਜ਼ ਮਾਰੇ।
ਸਰ, ਥੋੜਾ ਜਿਹਾ ਪੜਨਾ ਆ ਲੱਗ ਕੇ ਆ ਗਿਆ।
ਇੱਕ ਮਿੰਟ, ਪਹਿਲਾਂ ਮੈਂ ਲਾਉਂਗਾ, ਫਿਰ ਬਲਜੀਤ ਸਾਹਿਬ।
ਦੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ, ਪਹਿਲਾਂ ਜਿਨ੍ਹਾਂ ਨੇ ਬੋਲਣਾ ਚਾਹੇ ਲਓ।
ਪਰ ਤੁਸੀਂ ਬੋਲੋਗੇ?
ਕਾਕੇ ਇੱਧਰ ਨੂੰ ਭਾਜੀ। ਨਹੀਂ ਨਹੀਂ ਸਰ, ਇਹਦੇ ਫਿਰ ਡਬਲ ਆਵਾਜ਼ ਆਏਗੀ।
ਜੀ, ਰੈਡੀ?
ਜੀ ਸਰ।
ਹਾਂਜੀ, ਅਮ- ਅੱਜ ਦਾ ਉਦਘਾਟਨ ਕੀਤਾ ਗਿਆ ਹੈ।
ਅੱਜ ਦਾ ਜੋ ਉਦਘਾਟਨ ਕੀਤਾ ਗਿਆ, ਇਹ ਮਲੇਰਕੋਟਲਾ ਰੋਡ ਤੋਂ ਸਿੱਧਵਾਂ ਕਨਾਲ ਲੋਹਾ- ਲੋਹਾਰਾ ਬ੍ਰਿਜ ਮਿਸਿੰਗ ਲਿੰਕ ਟੂ ਰੋਡ ਆ, ਜਿਹੜੀ ਪੰਦਰਾਂ ਸਾਲਾਂ ਤੋਂ ਰੁਕਿਆ ਹੋਇਆ ਕੰਮ ਸੀ, ਤੇ ਸਾਡੇ ਮਾਨਯੋਗ ਐਮਪੀ ਸੰਜੀਵ ਅਰੋੜਾ ਜੀ, ਜੋ ਵੈਸਟ ਹਲਕੇ ਦੇ ਉਮੀਦਵਾਰ ਵੀ ਨੇ, ਸੋ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਕਿ ਇਹਦਾ ਪ੍ਰੋਜੈਕਟ ਚਾਲੂ ਕੀਤਾ ਜਾਵੇ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੋਇਆ ਤੇ ਸਾਡੇ ਡਿਪਾਰਟਮੈਂਟ ਗਲਾਡਾ ਵੱਲੋਂ ਇਕੱਤੀ ਲੱਖ ਚੌਦਾਂ ਹਜ਼ਾਰ ਰੁਪਇਆ ਜਿਹੜਾ ਇਹਦਾ ਇਕੱਤੀ ਲੱਖ ਚੌਦਾਂ ਹਜ਼ਾਰ ਰੁਪਇਆ ਦੇ ਕੇ ਅੱਜ ਕੰਮਾਂ ਦੀ ਸ਼ੁਰੂਆਤ ਹੋਈ। ਡਿਟੇਲ ਦੇ ਵਿੱਚ ਅਰੋੜਾ ਸਾਹਿਬ ਤੁਹਾਨੂੰ ਡਿਟੇਲ 'ਚ ਦੱਸਣਗੇ ਕਿ ਕਦੋਂ ਦਾ ਪ੍ਰੋਜੈਕਟ ਰੁਕਿਆ ਹੋਇਆ ਸੀ, ਕਿਵੇਂ ਕਿਵੇਂ ਪਾਸ ਹੋਇਆ ਤੇ ਕਿੰਨੀ ਜਲਦੀ ਤਿਆਰ ਹੋ ਰਿਹਾ। ਇਹ ਸਾਰੀ ਜਿਹੜੀ ਇਸ ਮਿਹਨਤ ਦਾ ਫਲ ਐਮਪੀ ਸੰਜੀਵ ਅਰੋੜਾ ਸਾਹਿਬ ਨੂੰ ਮੈਂ ਦਿੰਦਾ ਕਿ ਇਹਨਾਂ ਦੀ ਮਿਹਨਤ ਸਦਕਾ ਇਹਦਾ ਕੰਮ ਸ਼ੁਰੂਆਤ ਹੋਈ ਹੈ। ਸੋ ਹਲਕਾ ਸੰਗੋਵਾਲ ਐਮਐਲਏ ਸਾਡੇ ਜੀਵਨ ਸਿੰਘ ਸੰਗੋਵਾਲ ਦਾ, ਉਹਨਾਂ ਨੂੰ ਵੀ ਮੁਬਾਰਕਬਾਦ ਹੈ ਕਿ ਬਹੁਤ ਵੱਡਾ ਪ੍ਰੋਜੈਕਟ ਹਲਕਾ ਗਿੱਲ ਦੇ ਵਿੱਚ ਆ ਰਿਹਾ। ਸੋ ਮੈਂ ਅਰੋੜਾ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਪ੍ਰੋਜੈਕਟ ਦੇ ਵਿੱਚ
ਉਹਨੂੰ ਕੋਈ ਨਾ ਦਿੱਤਿਆ।
ਸਰਕਾਰਾਂ ਪਹਿਲਾਂ ਵੀ ਆਈਆਂ ਸੀ, ਵਾਅਦੇ ਕਰ ਗਈਆਂ, ਲੇਕਿਨ ਕੰਮ ਨਹੀਂ ਹੋਏ, ਉਹਦੇ ਤੇ ਕੀ ਕਹਿਣਾ ਚਾਹੋਗੇ?
ਪਰ ਇਹ ਪਹਿਲੀ ਪਹਿਲੀ ਸਰਕਾਰ ਹੈ ਜਿਹੜੀ ਜੋ ਵਾਅਦਾ ਕਰਦੀ ਹੈ, ਜੋ ਗਰੰਟੀ ਦਿੰਦੀ ਹੈ। ਪਹਿਲੀ ਸਰਕਾਰ ਹੈ ਸਾਡੇ ਅਰਵਿੰਦ ਕੇਜਰੀਵਾਲ ਜੀ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਕਿ ਜਿਹੜੀ ਵਾਅਦੇ ਨਹੀਂ ਕਰਦੀ, ਗਰੰਟੀਆਂ ਦਿੰਦੀ ਹੈ ਤੇ ਗਰੰਟੀਆਂ ਨੂੰ ਨਾਲ ਦੀ ਨਾਲ ਪੂਰਾ ਕਰਦੀ ਹੈ। ਚਾਹੇ ਉਹ ਜਿਵੇਂ ਨਸ਼ਾ ਮੁਕਤ ਪੰਜਾਬ ਦਾ ਹੋਵੇ, ਚਾਹੇ ਐਜੂਕੇਸ਼ਨ ਦਾ ਹੋਵੇ, ਚਾਹੇ ਸਰਕਾਰੀ ਹਸਪਤਾਲਾਂ ਦੀ ਜਿਹੜੀ ਸਾਡੇ ਅਰੋੜਾ ਸਾਹਿਬ ਨੇ ਬਹੁਤ ਮਿਹਨਤ ਕੀਤੀ, ਹਸਪਤਾਲਾਂ ਨੂੰ ਤਬਦੀਲ ਕੀਤਾ, ਲੁਧਿਆਣੇ ਦੇ ਨੂੰ ਬਹੁਤ ਵਧੀਆ ਬਣਾਇਆ। ਈਐਸਆਈ ਹਸਪਤਾਲ 'ਚ ਹਜ਼ਾਰਾਂ ਹੀ ਕੰਮ ਜਿਹੜੇ ਅਰੋੜਾ ਸਾਹਿਬ ਨੇ ਆਪਣੇ ਐਮਪੀ ਕੋਟੇ 'ਚ ਲਿਆ ਕੇ ਪੂਰੇ ਪੰਜਾਬ ਲਈ, ਲੁਧਿਆਣੇ ਲਈ ਸਪੈਸ਼ਲ ਕੰਮ ਹੋਏ, ਏਅਰਪੋਰਟ ਲਿਆਂਦਾ। ਸੋ ਬਹੁਤ ਕੰਮ ਜਿਹੜੇ ਅਰੋੜਾ ਸਾਹਿਬ ਨੇ ਕੀਤੇ ਆ ਤੇ ਅੱਜ ਲੁਧਿਆਣੇ ਦੇ ਲੋਕ ਜਿਹੜੇ ਆ ਪੂਰਾ ਲੁਧਿਆਣਾ ਪਿਆਰ ਕਰ ਰਿਹਾ ਤੇ ਵੈਸਟ ਹਲਕੇ ਦੇ ਵਿੱਚ ਉਮੀਦਵਾਰ ਨੇ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਜਿਹੜੀ ਸੀਟ ਆਏ, ਅਸੀਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਜਿੱਤ ਕੇ ਸੀਟ ਪਾਵਾਂਗੇ। ਸੋ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਐਡੇ ਐਡੇ ਵੱਡੇ ਪ੍ਰੋਜੈਕਟ ਜਿਹੜੇ ਕਿ ਪਿਛਲੇ ਵੀਹ ਵੀਹ ਸਾਲ ਤੋਂ, ਤੀਹ ਤੀਹ ਸਾਲ ਤੋਂ ਰੁਕੇ ਹੋਏ ਸੀ, ਉਹ ਸਾਡੇ ਸੰਜੀਵ ਅਰੋੜਾ ਜੀ ਮਿਹਨਤ ਸਦਕਾ ਬਣ ਰਹੇ ਆ। ਸੋ ਮੈਂ ਲੁਧਿਆਣਾ ਵੈਸਟ ਹਲਕਾ ਦੇ ਲੋਕਾਂ ਨੂੰ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਇਹ ਹੁਣ ਇਲੈਕਸ਼ਨ ਦੇ ਵਿੱਚ ਸਾਥ ਦਿਓ ਤੇ ਤਕਰੀਬਨ ਜਿਹੜੀ ਇੱਕ ਇੱਕ ਵੋਟ ਹੈ ਉਹ ਸਾਡੇ ਐਮਪੀ ਸੰਜੀਵ ਅਰੋੜਾ ਜੀ ਨੂੰ ਪਾਓ।
ਜੀ, ਅੱਗੇ ਸਰਕਾਰਾਂ ਜਿਹੜੀਆਂ ਸੀਗੀਆਂ ਸਾਢੇ ਚਾਰ ਸਾਲ ਤੋਂ ਬਾਅਦ ਦਿਖਦੀਆਂ ਹੁੰਦੀਆਂ ਸੀ, ਕੰਮ ਕਰਦੀਆਂ ਹੁੰਦੀਆਂ ਸੀ, ਲੇਕਿਨ ਇਹ ਜਦ ਦੀ ਸਰਕਾਰ ਆਈ ਕੰਮ ਕਰ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਪਹਿਲੇ ਦਿਨ ਤੋਂ ਹੀ ਅਸੀਂ ਲੋਕਾਂ ਨਾਲ ਗਰੰਟੀਆਂ ਦਿੱਤੀਆਂ ਸੀ, ਕਿਉਂਕਿ ਝੂਠੇ ਵਾਅਦੇ ਨਹੀਂ ਕੀਤੇ ਸੀ। ਪਹਿਲੇ ਦਿਨ ਤੋਂ ਹੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਤਲਬ ਇੱਕ ਦਿਨ ਤੋਂ ਸਾਨੂੰ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ ਤੇ ਲੋਕਾਂ ਦੀ ਸੇਵਾ 'ਚ ਦਿਨ ਰਾਤ ਲੱਗੇ ਹੋਏ ਆ। ਸੋ ਬਹੁਤ ਡਿਟੇਲ ਦੇ ਵਿੱਚ ਹੁਣ ਜਿਹੜੇ ਸਾਡੇ ਐਮਪੀ ਸੰਜੀਵ ਅਰੋੜਾ ਜੀ ਤੁਹਾਡੇ ਨਾਲ ਗੱਲ
ਠੀਕ
ਕਰ ਲਓ ਫਿਰ ਹੁਣ ਥੋੜਾ ਬਾਈ ਕਰਨਾ, ਸੈੱਟ ਕਰਨਾ ਪੈਣਾ ਫਿਰ। ਪਹਿਲਾਂ ਹੀ ਸੈੱਟ ਕਰ ਲਓ ਭਾਜੀ ਮਾਈਕ ਨੂੰ।
ਇਸ ਤਰ੍ਹਾਂ ਬੋਲੇ ਕਰੋ ਯਾਰ ਵਿੱਚ ਹੀ।
ਜੀ ਸਰ, ਓਕੇ। ਅੱਜ ਜਿਹੜੀ ਤੁਸੀਂ ਉਦਘਾਟਨ ਕੀਤਾ।
ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਸਾਡਾ।
ਮੈਂ ਧੰਨਵਾਦ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦਾ। ਗਈ ਤੇ ਮੈਂ ਮੰਤਰੀ ਜੀ ਨੂੰ ਰਿਕੁਐਸਟ ਕੀਤੀ, ਕਹਿੰਦੇ ਕੋਈ ਗੱਲ ਹੀ ਨਹੀਂ ਜੀ। ਸੀਏ ਸਾਹਿਬ ਨੇ ਫਾਈਲ ਬਣਾਈ। ਇਹ ਹੁਣ ਮੈਂ ਤੁਹਾਨੂੰ ਦੱਸ ਰਿਹਾ, ਇਕੱਤੀ ਕਰੋੜ ਰੁਪਏ ਦੀ ਲਾਗਤ ਨਾਲ, ਸਵਾ ਇਕੱਤੀ ਕਰੋੜ ਦੀ ਲਾਗਤ ਨਾਲ ਇਹ ਮਿਸਿੰਗ ਲਿੰਕ ਬਣ ਰਿਹਾ। ਇਹ ਘੱਟੋ ਘੱਟ ਅੱਠ ਤੋਂ ਦਸ ਲੱਖ ਬੰਦਿਆਂ ਦਾ ਇਹਦੇ 'ਚ ਫਾਇਦਾ ਹੋਣਾ ਜਿਹੜੇ ਰੋਜ਼ ਇੱਥੋਂ ਟਰੈਵਲ ਕਰਦੇ ਆ। ਅੱਧਾ ਉਹਨਾਂ ਦਾ ਟਾਈਮ ਰਹਿ ਜਾਣਾ, ਅੱਧੇ ਤੋਂ ਵੀ ਘੱਟ ਟਾਈਮ ਰਹਿ ਜਾਣਾ। ਇਹ ਸਿਰਫ ਇੱਕ ਗੱਲ ਹੈ ਵੀ ਰਸਤੇ ਵਿੱਚ ਥੋੜਾ ਜਿਹਾ ਟੁਕੜਾ ਹੈ ਤੇ ਵੈਸੇ ਤਾਂ ਦੋ ਸੌ ਫੁੱਟ ਦੀ ਰੋਡ ਹੈ, ਅੱਸੀ ਫੁੱਟ ਦੀ ਰੋਡ ਹੈ, ਉਹ ਵੀ ਉੱਥੇ ਕੋਈ ਥੋੜੀ ਆਬਸਟਰਕਸ਼ਨ ਹੈ, ਕੋਈ ਘਰ ਘੁਰ ਹੈਗੇ, ਉਹਨਾਂ ਨਾਲ ਗੱਲ ਕਰ ਰਹੇ ਆ, ਉਹਨਾਂ ਨੂੰ ਕਰਨੇ ਤਾਂ ਪੈਣੇ ਆ, ਬਾਕੀ ਨਹੀਂ ਤਾਂ ਉੱਨੀ ਦੇ ਅੱਸੀ ਫੁੱਟ ਰੋਡ ਰਹਿ ਜਾਊਗੀ। ਕਿਉਂ ਜੀ, ਕਿੰਨੇ ਕਿੰਨੇ ਚਾਲੀ ਕੁ ਮੀਟਰ ਹੈ?
ਨਹੀਂ ਸਰ, ਉਹ ਹੈਗੀ ਆ ਸੌ ਮੀਟਰ ਰੋਡ ਤੋਂ ਅੱਸੀ ਅੱਸੀ।
ਸੌ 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 ਮੀਟਰ ਰੋਡ ਹੈਗੀ ਹੈ, ਪਰ ਲੋਕਾਂ ਦਾ ਕੰਮ ਚਾਲੂ ਹੋ ਜਾਊਗਾ। ਔਰ ਇਹ ਮੈਂ ਹੁਣੇ ਪੁੱਛਿਆ ਸੀਗਾ ਸੀਏ ਸਾਹਿਬ ਨੂੰ, ਮੈਂ ਕਿੰਨੀ ਦੇਰ ਚ ਮੁਕਾ ਦੋਗੇ, ਔਰ ਇਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਪੰਜ ਮਹੀਨਿਆਂ 'ਚ ਇਹ ਸੜਕ ਪੂਰੀ ਹੋ ਜਾਏਗੀ। ਔਰ ਇਹ ਸਾਰਾ ਪੈਸਾ ਜਿਹੜਾ ਹੈਗਾ, ਇਹ ਈਡੀਸੀ ਐਕਸਟਰਨਲ ਡਿਵੈਲਪਮੈਂਟ ਚਾਰजेस ਦਾ ਜਿਹੜਾ ਪੈਸਾ ਹੈ, ਉੱਥੋਂ ਆਇਆ ਹੋਇਆ, ਇਹ ਇਹ ਉੱਥੋਂ ਲੱਗ ਰਿਹਾ ਸਾਰਾ ਪੈਸਾ।
ਸਰ, ਗਲਾਡਾ ਦੇ ਵਿੱਚ ਜਿਹੜੇ ਵੀ ਕੰਮ ਹੁੰਦੇ ਨੇ, ਉਹ ਹਮੇਸ਼ਾ ਹੀ ਕਹਿੰਦੇ ਸਲੋ ਬਹੁਤ ਹੁੰਦੇ ਨੇ, ਚਾਹੇ ਮਿਸਿੰਗ ਲਿੰਕ ਵੀ ਸੀਗਾ, ਚਾਹੇ ਇੱਧਰ ਵੀ ਜਿਹੜਾ ਲਿੰਕ ਇਹਦੇ ਨਾਲ ਜੁਆਇਨ ਹੋਣਾ, ਜਿਹੜਾ ਹੁਣ ਫਲਾਈਓਵਰ ਰੇਲਵੇ ਦੇ ਉੱਤੇ ਬਣਿਆ, ਉਹ ਵੀ ਬੜੇ ਸਾਲਾਂ ਤੋਂ ਲਟਕਿਆ ਹੋਇਆ ਸੀਗਾ। ਕਿੰਨੀ ਕੁ ਸਰ ਤੇਜ਼ੀ ਆਊਗੀ, ਕਿਉਂਕਿ ਪੰਦਰਾਂ ਸਾਲ ਤੋਂ ਇਹ ਕੰਮ ਰੁਕਿਆ ਹੋਇਆ।
ਨਹੀਂ, ਗੱਲ ਗੱਲ ਸੁਣੋ, ਇਹ ਨਾ ਕਹੋ ਗਲਾਡਾ, ਗਲਾਡਾ ਕਰਕੇ ਬਹੁਤ ਕੁਝ ਬਣੀ ਜਾਂਦਾ ਜਿਹੜਾ ਤੁਹਾਨੂੰ ਪਤਾ ਨਹੀਂ। ਦੇਖੋ, ਗਲਾਡਾ ਨੂੰ ਸਾਨੂੰ ਜਿੱਥੇ ਚਾਹੀਦਾ ਹੁੰਦਾ ਸੀ ਗਲਾਡਾ ਦਾ ਵਰਤ ਲਈਦਾ, ਏਅਰਪੋਰਟ ਗਲਾਡਾ ਕਰਕੇ ਬਣ ਰਿਹਾ। ਸੋ ਗਲਾਡਾ ਦੇ ਇਹੋ ਜਿਹੇ ਕੰਮ ਹੁੰਦੇ ਜਿਹੜੇ ਦਿਸਦੇ ਨਹੀਂ, ਪਤਾ ਨਹੀਂ ਲੱਗਦੇ ਵੀ ਇਹ ਗਲਾਡਾ ਦਾ ਕੰਮ ਹੈ, ਉਹ ਨਾਮ ਕਿਸੇ ਹੋਰ ਡਿਪਾਰਟਮੈਂਟ ਦਾ ਹੁੰਦਾ, ਪੈਸੇ ਇਹਨਾਂ ਦੇ।
ਤਾਜਪੁਰ ਤਾਜਪੁਰ ਰੋਡ ਵੀ ਗਲਾਡਾ ਕਰਕੇ ਬਣ ਗਿਆ।
ਤਾਜਪੁਰ ਰੋਡ ਦੇਖੋ ਗਲਾਡਾ ਕਰਕੇ ਬਣ ਗਈ। ਅਸੀਂ ਗਲਾਡਾ ਅਸੀਂ ਗਲਾਡਾ ਕੋਲ ਪੈਸੇ ਨਹੀਂ ਰਹਿਣ ਦਿੰਦੇ, ਸਪੀਡ ਨਾਲ ਪੈਸੇ ਲੈ ਲਈਦੇ ਆ, ਕਿਉਂਕਿ ਇਹ ਲੋਕਾਂ ਦਾ ਪੈਸਾ ਲੋਕਾਂ 'ਚ ਵਰਤੋਂ ਹੋਣਾ ਚਾਹੀਦਾ।
ਸਰ, ਸਪੀਡ ਦੀ ਸਰ ਸਪੀਡ ਦੀ ਗੱਲ ਕਰ ਰਹੇ ਸੀ।
ਔਰ ਇਹ ਸੀਏ ਸਾਹਿਬ ਨੇ ਪ੍ਰੋਮਿਸ ਕੀਤਾ ਕਿ ਜਿੰਨੇ ਪੈਂਡਿੰਗ ਕੰਮ ਹੈ ਗਲਾਡਾ ਦੇ ਹੋਣਗੇ। ਹੁਣ ਐਨਓਸੀ ਵੀ ਬੜੀ ਤੇਜ਼ੀ ਨਾਲ ਜਾ ਰਹੇ ਆ। ਪਹਿਲਾਂ ਦੇਖੋ ਰੋਜ਼ ਦੇ ਦੋ ਜਾਂ ਤਿੰਨ ਐਨਓਸੀ ਹੁੰਦੇ ਸੀਗੇ, ਪਿੱਛੇ ਹੁਣ ਕਿੰਨਾ ਹੋ ਗਿਆ ਸੀਏ ਸਾਹਿਬ, ਦੋ ਹਜ਼ਾਰ ਹੋ ਗਏ।
ਅਸੀਂ ਅਸੀਂ ਸਰ ਪਚੱਤਰ ਸੌ ਟੋਟਲ ਪੈਂਡਿੰਗ ਸੀ ਸਾਡੇ ਕੋਲ, ਹੁਣ ਬਾਰਾਂ ਸੌ ਹੀ ਰਹਿ ਗਈ। ਬਾਕੀ ਪ੍ਰੋਸੈਸ ਕਰਤੀ ਸਰ, ਜਿਹਨੂੰ ਦੇਣੇ ਸੀ ਦੇਤੇ, ਜਿਹਦੇ ਡਾਕੂਮੈਂਟ ਸੀ ਉਹਨੂੰ ਵੀ ਦਿੱਤਾ, ਅਸੀਂ ਕੋਈ ਕੇਸ ਨਹੀਂ ਛੱਡਿਆ।
ਮਤਲਬ ਕਿ ਤੁਸੀਂ ਹੁਣ ਜਾ ਕੇ ਲੋਕਾਂ ਦਾ ਪੁੱਛੋ। ਮੈਨੂੰ ਮੈਂ ਪਿੱਛੇ ਕੈਂਪ 'ਚ ਗਿਆ ਸੀ, ਇਹਨਾਂ ਨੇ ਲਗਾਇਆ ਸੀ ਤੇ ਲੋਕੀ ਮੈਨੂੰ ਕਹੀ ਜਾਂਦੇ ਸੀ ਜੀ, ਕੋਈ ਕਹੀ ਜਾਵੇ ਪੰਜ ਸਾਲ ਦਾ ਐਨਓਸੀ ਪੈਂਡਿੰਗ ਹੈ, ਨਾ ਵਿਚਾਰਿਆਂ ਨੂੰ ਬੈਂਕ ਤੋਂ ਲੋਨ ਮਿਲਦੇ ਸੀ, ਨਾ ਬਿਜਲੀ ਦੇ ਮੀਟਰ ਲੱਗਦੇ ਸੀ। ਹੁਣ ਸਾਰੇ ਐਨਓਸੀ ਵੀ ਦੇਈ ਜਾਂਦੇ ਆ। ਜਿਹੜੇ ਪੰਜ ਸੌ ਗਜ ਤੋਂ ਘੱਟ ਐਨਓਸੀ ਦੀ ਨਹੀਂ ਲੋੜ, ਉੱਥੇ ਵੀ ਡਿਪਾਰਟਮੈਂਟ ਮੰਗੀ ਜਾਂਦੇ, ਕਈ ਬੈਂਕਾਂ ਵਾਲੇ ਵੀ ਮੰਗ।
Sir, camera face.
ਬੈਂਕਾਂ ਵਾਲੇ ਵੀ ਮੰਗੀ ਜਾਂਦੇ, ਤੇ ਉਹ ਅਸੀਂ ਸਾਰਾ ਕਰ ਰਹੇ ਹਾਂ।
ਸਰ, ਜਿਵੇਂ ਤੁਸੀਂ ਹੁਣੀ ਕੈਂਪ ਦੀ ਗੱਲ ਕੀਤੀ, ਕੈਂਪਾਂ ਦੇ ਵਿੱਚ ਪਹਿਲਾਂ ਕਾਫੀ ਦੇਰ ਤੋਂ ਟਰਾਂਸਫਾਰਮ ਨਹੀਂ ਲੱਗੇ ਸੀ। ਜਦ ਕਿਹਾ ਵਾ, ਉਦੋਂ ਤੋਂ ਲਗਾਤਾਰ ਟਰਾਂਸਫਾਰਮ ਵੀ ਲੱਗ ਰਿਹਾ, ਲੋਕਾਂ 'ਚ ਰਾਹਤ ਮਿਲੀ।
ਮਹਾਰਾਜ, ਦੋ ਸੌ ਸੈਂਤੀ ਟਰਾਂਸਫਾਰਮਰ ਲੱਗਣੇ ਹੈਗੇ ਟੋਟਲ। ਦੋ ਸੌ ਸੈਂਤੀ ਵਿੱਚੋਂ ਸੌ ਟਰਾਂਸਫਾਰਮਰ ਤੋਂ ਵੱਧ ਲੱਗ ਚੁੱਕਾ ਲੁਧਿਆਣੇ 'ਚ ਔਰ ਪੂਰੀ ਸਪੀਡ ਨਾਲ ਲੱਗ।
ਸਰ, ਇਹ ਕੰਪਲੀਟ ਸੜਕ ਕਦੋਂ ਤੱਕ ਲੋਕਾਂ ਵਾਸਤੇ ਚਾਲੂ ਹੋਊਗੀ? ਚਾਹੇ ਇਹ ਮਿਸਿੰਗ ਲਿੰਕ, ਚਾਹੇ ਇੱਧਰ।
ਇਹ ਪੰਜ ਮਹੀਨਿਆਂ 'ਚ, ਪੰਜ ਪੰਜ ਮਹੀਨਿਆਂ 'ਚ।
ਪੰਜ ਮਹੀਨੇ ਜੀ।
ਠੀਕ।
ਇਹ ਇਹ ਵੱਧ ਤੋਂ ਵੱਧ ਟਾਈਮ ਹੈ।
ਚਾਲੂ ਕਰਾਂਗੇ ਬਿਲਕੁਲ।
ਠੀਕ ਹੈ।
ਹਾਂ, ਜੋ ਇਹਨਾਂ ਨੇ ਪੰਜ ਮਹੀਨੇ ਕਿਹਾ, ਕੋਸ਼ਿਸ਼ ਕਰਾਂਗੇ ਜਲਦੀ ਕਰਨ ਜੀ।
ਠੀਕ ਹੈ।
ਹੋਰ ਦੱਸੋ, ਕੁਝ ਪੁੱਛਣਾ ਤਾਂ?
ਠੀਕ ਹੈ।
ਚਲੋ, ਵਧਾਈ ਹੋਵੇ ਸਾਰੇ ਲੁਧਿਆਣੇ ਵਾਲਿਆਂ ਨੂੰ, ਜਿਹੜਾ ਇਹ ਮਿਸਿੰਗ ਲਿੰਕ ਸੀ ਇੰਨੀ ਦੇਰ ਦਾ ਬੰਦ ਸੀ, ਔਰ ਸ਼ੁਕਰਗੁਜ਼ਾਰ ਹਾਂ ਅਸੀਂ ਮੁੰਡੀਆਂ ਸਾਹਿਬ ਦਾ ਕਿ ਇਹਨਾਂ ਨੇ ਸਾਡੀ ਰਿਕੁਐਸਟ ਮੰਨੀ, ਡਿਪਾਰਟਮੈਂਟ ਨੇ ਚੁੱਕਿਆ ਔਰ ਇਹ ਪੈਸੇ ਖਰਚ ਕੇ ਕੰਮ ਹੋ ਰਿਹਾ।